ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਤੁਸੀਂ ਵੀਡੀਓ ਧਿਆਨ ਨਾਲ ਐਂਡ ਤੱਕ ਸੁਣਿਓ। ਜੋ ਚੰਡੀਗੜ੍ਹ ਵਾਲਾ ਗੁਰਪ੍ਰੀਤ ਹੈ, ਸਰੂਪੇ ਠੱਗ ਦਾ ਬੇਟਾ ਗਾ, ਉਹਨੇ ਵੇਖ ਲੋਕਾਂ ਨੂੰ ਲੁੱਟਣ ਤੇ ਕਿਵੇਂ ਲੱਕ ਬੰਨ੍ਹਿਆ। ਪਹਿਲਾਂ ਪੰਜਾਬ ਦੇ ਲੋਕਾਂ ਨੂੰ ਲੁੱਟਿਆ ਤੇ ਹੁਣ ਵਿਦੇਸ਼ ਦੀ ਧਰਤੀ ਤੇ ਜਾਇਦਾਦ ਬਣਾਉਣ ਲਈ ਆਪਣੀ ਕਿਵੇਂ ਲੋਕਾਂ ਨੂੰ ਭਰਮਾਉਣਾ ਚਾਹੁੰਦਾ। ਧਰਮ ਦੇ ਨਾਂ ਤੇ, ਪੰਥ ਦੇ, ਬਾਬਾ ਦੀਪ ਸਿੰਘ ਦੇ ਨਾਂ ਤੇ ਆਪਣਾ ਅੱਡਾ ਬਣਾਉਣਾ ਚਾਹੁੰਦਾ ਹੈਗਾ ਬਰੈਂਪਟਨ ਦੇ ਵਿੱਚ। ਤੇ ਬਾਈ ਨੇ ਜਮਾਂ ਸੱਚ ਬੋਲਿਆ ਤੇ ਛੰਡ ਲਾਹ ਕੇ ਰੱਖਤੀ ਹੈਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ, ਕਮੈਂਟ ਤੇ ਫੋਲੋ ਜ਼ਰੂਰ ਕਰ ਲਿਓ ਪੇਜ ਨੂੰ, ਤੇ YouTube ਤੇ ਵੇਖੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇਹੋ ਜਿਹੀਆਂ ਵੀਡੀਓ ਵੇਖਣ ਲਈ ਪੇਜ ਨੂੰ ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ। ਤੇ ਆ ਜਾਓ ਆਪਾਂ ਸੁਣੀਏ ਠੱਗ ਦਾ ਸੱਚ।
ਵੀਡੀਓ ਸਾਰੀ ਜ਼ਰੂਰ ਸੁਣਿਓ, ਕਮਾਲ ਕੀਤੀ ਪਈ ਹੈ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੁਝ ਗੱਲਾਂ ਕਰਨੀਆਂ ਮੈਂ ਤੇ ਆ ਪਹਿਲਾਂ ਨਾ ਤੁਸੀਂ ਇੱਕ ਵੀਡੀਓ ਵੇਖ ਲਓ ਆ ਬਾਬੇ ਸਰੂਪ ਸਿੰਘ ਦੇ ਮੁੰਡੇ ਦੀ, ਗੁਰਪ੍ਰੀਤ ਦੀ, ਚੰਡੀਗੜ੍ਹ ਵਾਲੇ ਦੀ। ਆ ਇੱਕ ਵੀਡੀਓ ਵੇਖੋ, ਫਿਰ ਤੁਹਾਡੇ ਨਾਲ ਗੱਲ ਕਰਦੇ ਹਾਂ।
ਇੱਕ ਘਰ ਉਹ ਹੁੰਦਾ ਹੈ ਪਿਆਰਿਓ, ਜਿਹੜਾ ਚਾਰ ਤੇ ਪੰਜ ਬੰਦਿਆਂ ਦੇ ਜਿਉਣ ਦਾ ਸਹਾਰਾ, ਤੇ ਇੱਕ ਘਰ ਬਰੈਂਪਟਨ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਉਹ ਬਣਨ ਜਾ ਰਿਹਾ, ਜਿਹੜਾ ਚਾਰ ਤੇ ਪੰਜ ਜਣਿਆਂ ਦਾ ਨਹੀਂ, ਲੱਖਾਂ ਲੋਕਾਂ ਦਾ ਸਹਾਰਾ ਬਣੇ। ਸੋ ਸੰਗਤ ਜੀ, ਬੇਨਤੀ ਆ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀਆਂ ਦਾ ਸਥਾਨ ਇਨ GTA Brampton ਦੇ ਵਿੱਚ ਜਿਹੜਾ ਬਣ ਰਿਹਾ, ਉਹਦੇ ਵਾਸਤੇ ਅੱਗੇ ਆ ਕੇ ਆਪਾਂ ਸੇਵਾ ਦਾ ਪੁੰਨ ਕਮਾਈਏ। ਉੱਪਰ ਲਿੰਕ ਦੇ ਵਿੱਚ ਡਿਸਕ੍ਰਿਪਸ਼ਨ ਦਿੱਤਾ ਗਿਆ GoFundMe, ਉਹ ਲਿੰਕ ਤੇ ਜਦੋਂ ਤੁਸੀਂ ਕਲਿੱਕ ਕਰੋਗੇ, ਆਪਣੀ ਕਿਰਤ ਕਮਾਈ ਦੇ ਵਿੱਚੋਂ ਆਪਣਾ ਯੋਗਦਾਨ ਪਾਇਓ ਤੇ ਯਾਦ ਰੱਖਿਓ, ਇਹ ਯੋਗਦਾਨ ਪਾਇਆ ਤੁਹਾਡਾ ਬਿਰਥਾ ਨਹੀਂ ਜਾਏਗਾ। ਇਹ ਯੋਗਦਾਨ ਪਾਇਆ ਤੁਹਾਡਾ ਤੁਹਾਨੂੰ ਲੱਖਾਂ ਗੁਣਾ ਹੋ ਕੇ ਵਾਪਸ ਆਏਗਾ। ਸੋ ਆਪਣਾ ਯੋਗਦਾਨ ਪਾ ਕੇ ਬਾਬਾ ਦੀਪ ਸਿੰਘ ਜੀ ਦੀ ਖੁਸ਼ੀਆਂ ਪ੍ਰਾਪਤ ਕਰੋ।
ਹੁਣ ਇਹ ਬੰਦਾ ਕਹਿੰਦਾ ਪਿਆ ਵਾ ਵੀ ਬਰੈਂਪਟਨ ਦੇ ਵਿੱਚ ਜਿੱਥੇ 18 ਗੁਰਦੁਆਰੇ ਨੇ, ਹਜੇ ਮਾਲਟਨ, ਮਿਸੀਸਾਗਾ, ਇਟੋਬੀਕੋ, ਟੋਰਾਂਟੋ ਦੇ ਤਾਂ ਗਿਣੇ ਨਹੀਂ, ਕੱਲੇ ਬਰੈਂਪਟਨ ਦੇ ਵਿੱਚ 18 ਗੁਰਦੁਆਰਾ ਸਾਹਿਬ ਨੇ। ਤੇ ਉੱਥੇ ਕਹਿੰਦਾ ਵੀ ਬਾਬਾ ਦੀਪ ਸਿੰਘ ਜੀ ਦੇ ਨਾਂ ਦਾ ਇੱਕ ਗੁਰਦੁਆਰਾ ਸਾਹਿਬ ਹੋਰ ਬਣਾਉਣਾ ਤੇ 12 ਲੱਖ ਡਾਲਰ ਇਕੱਠਾ ਕਰਨਾ। ਪਹਿਲੀ ਗੱਲ ਤਾਂ ਬਾਬਾ ਇੱਥੇ ਲੋੜ ਨਹੀਂ ਹੈਗੀ ਗੁਰਦੁਆਰਾ ਸਾਹਿਬ ਦੀ, 18 ਪਹਿਲਾਂ ਹੀ ਨੇ। ਤੁਸੀਂ ਆਪਦਾ ਜਿਹੜਾ ਡੰਡਾ ਡੋਰੀ ਜਿਹੜਾ ਕੁੱਟਣਾ ਨਾ, ਉਹ ਤੁਸੀਂ ਆਪਦਾ ਚੰਡੀਗੜ੍ਹ ਹੀ ਕਰ ਲਓ ਚੰਗਾ। ਕਰੋੜਾਂ ਦੀ ਜਾਇਦਾਦ ਤੁਸੀਂ ਉੱਥੇ ਬਣਾਈ ਆ, ਉੱਥੋਂ ਵਾਲੀ ਵੇਚ ਕੇ ਇੱਥੇ ਬਣਾਓ ਹਾਂ, ਫਿਰ ਤੇ ਵੇਖੀਏ। ਲੋਕਾਂ ਨੂੰ ਤੂੰ ਕਹਿਣ ਡਿਆ ਕਿ ਵੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਹਿੱਸਾ ਪਾਓ, ਤੇ ਆਪ ਤੂੰ ਕਿਹੜੀ ਰੋੜੀ ਕੁੱਟਦਾ ਹੈਂ? ਢੋਲਕੀਆਂ ਕੁੱਟ ਕੇ ਚਾਰ ਤੇ ਤੂੰ ਹੋ ਜਾਣਾ ਡਾਲਰ ਇਕੱਠੇ ਕਰਕੇ। ਤੇ ਨਹੀਂ, ਇੱਥੇ ਗੁਰਦੁਆਰਾ ਸਾਹਿਬ ਦੀ ਕੋਈ ਲੋੜ ਨਹੀਂ ਹੈਗੀ। ਪਹਿਲਾਂ ਗ੍ਰੰਥੀ ਸਿੰਘ ਸਾਂਭ ਲਓ ਪਿੰਡਾਂ ਦੇ ਵਿੱਚ।
40-40, 50-50 ਲੱਖ ਰੁਪਈਆ ਲਾ ਕੇ ਪਿੰਡਾਂ 'ਚ ਗੁਰਦੁਆਰਾ ਸਾਹਿਬ ਬਣਾਏ ਹੁੰਦੇ ਆ। ਗ੍ਰੰਥੀ ਸਿੰਘ ਵਿਚਾਰਾ ਪਿੰਡ 'ਚੋਂ ਰੋਟੀਆਂ ਇਕੱਠੀਆਂ ਕਰਦਾ, ਦਾਲ ਇਕੱਠੀ ਕਰਦਾ, ਕਦੇ ਸਾਈਕਲ ਤੇ ਚੜ੍ਹ ਕੇ ਫੇਰ ਉਹ ਰਾਤ ਦੀ ਰੋਟੀ ਖਾਂਦਾ। ਤੇ ਤੁਸੀਂ ਇੱਥੇ ਗੁਰਦੁਆਰਾ ਸਾਹਿਬ 12 ਲੱਖ ਡਾਲਰ ਦਾ ਬਣਾਉਣ ਲੱਗੇ ਹੋ। 12 ਲੱਖ ਡਾਲਰ 8 ਕਰੋੜ ਰੁਪਈਏ ਦੇ ਨੇੜੇ ਬਣ ਜਾਂਦਾ ਹੈ। ਸ਼ਰਮ ਲਾਹਤੀ ਇਸ ਬੰਦੇ ਨੇ। ਪਹਿਲਾਂ ਤਾਂ ਬਾਬਾ ਉੱਥੋਂ ਵਾਲਿਆਂ ਦਾ ਹਿਸਾਬ ਦੇ ਹਾਂ, ਉੱਥੋਂ ਵਾਲੀ ਜਿਹੜੀ ਕਾਰ ਸੇਵਾ ਚੱਲਦੀ ਉਹ ਕਿੱਥੇ ਲਾਉਂਦੇ ਜੇ? ਆ ਤੁਸੀਂ ਮਹਿੰਗੀਆਂ ਮਹਿੰਗੀਆਂ ਰਾਡੋ ਦੀਆਂ ਤੁਸੀਂ ਘੜੀਆਂ ਲਾਈ ਫਿਰਦੇ ਹੋ, ਤੇ ਇਹ ਕਿੱਥੋਂ ਆਈਆਂ ਭਲਾ? ਇਹ ਬਾਬਾ ਸਰੂਪਾ ਲੈ ਕੇ ਆਇਆ ਸੀ? ਗੱਲਾਂ ਕਰਦੇ ਜੇ ਤੁਸੀਂ। ਪਿੰਡਾਂ ਦੇ ਵਿੱਚ ਜੋ ਹਾਲ ਹੋਣ ਡਿਆ ਨਾ ਗੁਰਦੁਆਰਾ ਸਾਹਿਬ ਦਾ, ਪਹਿਲਾਂ ਉਹ ਜਾ ਕੇ ਠੀਕ ਕਰ ਲਓ। ਬਰੈਂਪਟਨ 'ਚ ਬਣਾਉਣਾ ਇੱਕ ਗੁਰੂ ਘਰ। ਬਰੈਂਪਟਨ ਦੇ ਵਿੱਚ ਗੁਰਦੁਆਰਾ ਕਮੇਟੀਆਂ ਜਿਹੜੀਆਂ ਨੇ ਨਾ, ਬਹੁਤ ਵਧੀਆ ਕੰਮ ਕਰਨ ਡਈਆਂ। ਅੰਟਾਰੀਓ ਖਾਲਸਾ ਦਰਬਾਰ ਵਾਲੇ ਬਹੁਤ ਸੇਵਾ ਕਰਦੇ ਆ ਸੰਗਤ ਦੀ। ਤੁਹਾਡੀ ਨਹੀਂ ਗੀ ਲੋੜ ਸਾਨੂੰ, ਅਸੀਂ ਇੱਥੇ ਬਹੁਤ ਵਧੀਆ ਸਕੂਨ ਨਾਲ ਆ। ਇੱਥੇ ਅੰਟਾਰੀਓ ਖਾਲਸਾ ਦਰਬਾਰ ਵਾਲੇ ਬਹੁਤ ਸੇਵਾ ਕਰਦੇ ਸੰਗਤ ਦੀ। ਮਾਲਟਨ ਗੁਰਦੁਆਰਾ ਸਾਹਿਬ ਜਾਈਏ, ਬਹੁਤ ਸਾਥ ਦਿੰਦੇ ਆ ਸਟੂਡੈਂਟਾਂ ਦਾ। ਤੁਸੀਂ ਉੱਥੋਂ ਵਾਲੇ ਤੇ ਸਾਂਭ ਲਓ, ਇੱਥੇ ਫੇਰ ਆ ਜਿਆ ਜੇ। ਗੱਲਾਂ ਕਰਦੇ ਜੇ ਤੁਸੀਂ ਵੀ ਆਖੇ ਗੁਰਦੁਆਰਾ ਸਾਹਿਬ ਬਣਾਉਣਾ। ਮੈਂ ਤੈਨੂੰ ਕਹਿਣਾ ਬਾਬਾ, ਗੱਲ ਸੁਣ, ਮੈਂ ਤੈਨੂੰ ਇੱਕ ਮਹੀਨੇ ਦੀ ਸੈਲਰੀ ਆਪਣੀ ਸਾਰੀ ਦੇ ਦਿਆਂਗਾ, ਆ ਮੇਰੇ ਨਾਲ ਇੱਕ ਟ੍ਰੇਲਰ ਖਾਲੀ ਕਰਾ ਦੇ। ਤੁਸੀਂ ਗੱਲਾਂ ਕਰਦੇ ਜੇ, ਤੁਹਾਨੂੰ ਗੱਲਾਂ ਕਰਨੀਆਂ ਸੌਖੀਆਂ ਲੱਗਦੀਆਂ, ਚੱਕ ਕੇ ਛਾਬਾ ਜਿਹਾ ਤੁਰ ਪੈਂਦੇ ਹੋ। ਜੋ ਪੰਥ ਦਾ ਸਾਰਾ ਇਤਿਹਾਸ ਉੱਥੇ ਸੰਗਮਰਮਰ ਚ ਮੜ੍ਹ ਕੇ ਧਰਤਾ, ਸਾਡੇ ਸ਼ਹੀਦਾਂ ਸਿੰਘਾਂ ਦੀਆਂ ਯਾਦਾਂ ਸਾਰੀਆਂ ਤੁਸੀਂ ਗੜ੍ਹੀਆਂ ਢਾਹਤੀਆਂ ਸਾਡੀਆਂ। ਹੁਣ ਤੁਸੀਂ ਚਿੱਟੀ ਸਿਉਂਕ ਲੈ ਕੇ ਇੱਧਰ ਨੂੰ ਤੁਰ ਪਏ ਜੇ। ਸ਼ਰਮ ਨੂੰ ਹੱਥ ਮਾਰ ਲਓ, ਨਹੀਂ ਗੀ ਸਾਨੂੰ ਲੋੜ। ਇੱਥੇ 18 ਗੁਰਦੁਆਰਾ ਸਾਹਿਬ ਬਰੈਂਪਟਨ ਦੇ ਵਿੱਚ ਪਹਿਲਾਂ ਹੀ ਹੈਗੇ ਨੇ, ਤੇ ਜੇ ਬਣਾਉਣਾ ਨਾ ਫਿਰ ਨੋਵਾ ਸਕੋਸ਼ੀਆ ਵੱਲ ਬਣਾਓ ਜਾ ਕੇ ਜਾਂ ਹੈਲੀਫੈਕਸ ਵੱਲ, ਫਿਰ ਪਤਾ ਵੀ ਲੱਗੇ ਵੀ ਕਿਵੇਂ ਬਣਦਾ। ਬਾਕੀ ਰਹੀ ਗੱਲ ਬਾਬਾ, ਬਰੈਂਪਟਨ ਦੇ ਵਿੱਚ ਕੋਈ ਲੋੜ ਨਹੀਂ ਆਉਣ ਦੀ। ਜਿਹੜਾ ਤੁਸੀਂ ਆਪਣਾ ਰੋੜੀ ਕੁੱਟ ਵਾਲਾ ਕੰਮ ਕਰਨਾ ਨਾ, ਜਿਹੜਾ ਢੋਲਕੀਆਂ ਕੁੱਟ-ਕੁੱਟ ਤੁਸੀਂ ਛੈਣੇ ਕੁੱਟਣੇ ਆ, ਇਹ ਤੁਸੀਂ ਆਪਦਾ ਉੱਥੇ ਕਰੋ, ਕੱਚੀ ਬਾਣੀ ਪੜ੍ਹਿਆ ਕਰੋ, ਠੀਕ ਹੈ ਨਾ? ਇਹ ਜਿਹੜਾ ਤੁਸੀਂ ਕੱਚੀ ਬਾਣੀ ਪੜ੍ਹ ਕੇ ਤੇ ਜਿਹੜਾ ਸੰਗਤ ਨੂੰ ਲੁੱਟਣ ਦਾ ਕੰਮ ਚਲਾਇਆ ਵਾ, ਇਹ ਜਿਹੜਾ ਤੁਸੀਂ ਤੁਹਾਡਾ ਤੋਰੀ ਫੁਲਕਾ ਚੱਲਦਾ, ਇਹ ਉੱਧਰ ਹੀ ਚਲਾਓ, ਇੱਥੇ ਨਹੀਂ ਗੀ ਲੋੜ। ਇਹ ਮਿਹਨਤੀ ਲੋਕਾਂ ਦਾ ਦੇਸ਼ ਆ ਇਹ। ਜਿੱਦਣ ਆ ਕੇ ਇੱਥੇ ਸ਼ਿਫਟਾਂ ਲਾਉਣ ਲੱਗ ਜਾਏਗਾ ਨਾ, ਫਿਰ ਗੱਲ ਕਰੀਂ। ਡੱਕਾ ਤੁਸੀਂ ਤੋੜਦੇ ਨਹੀਂ ਗੇ, ਡੱਕਾ ਤੇ ਤੁਸੀਂ ਉੱਥੇ ਵੀ ਨਹੀਂ ਤੋੜਦੇ, ਵਿਹਲੀਆਂ ਖਾਣ ਗਿੱਝੇ ਹੋ। ਇੱਥੇ ਆ ਕੇ ਟੁੱਟੇ ਜਿਹੇ ਮੂੰਹ ਨਾਲ ਵੀਡੀਓ ਬਣਾਤੀ, ਆਖੇ ਜੀ ਆਹ ਸਾਨੂੰ ਇੰਨੇ ਲੱਖ ਡਾਲਰ ਦੇ ਦਿਓ। ਕਿਉਂ ਦੇ ਦਿਓ ਬਈ? ਕੀ ਤੁਹਾਡੀ ਇਹ ਕੀ ਕੁਰਬਾਨੀ ਤੁਹਾਡੀ? ਛਿੱਤਰ ਵਾਹਿਆ ਹੋਵੇ ਤੁਹਾਨੂੰ। ਗੱਲਾਂ ਕਰਦੇ ਤੁਸੀਂ ਮੂੰਹ ਜੇ ਨਾਲ ਮੰਗ ਲਿਆ, ਆਖੇ ਜੀ 12 ਲੱਖ ਡਾਲਰ ਦੇ ਦਿਓ। 12 ਲੱਖ ਡਾਲਰ ਕਰਨਾ ਕੀ ਆ ਭਲਾ ਇਹਨਾਂ ਨੂੰ? ਉਹ ਸੰਗਤ ਜੀ, ਪਹਿਲੀ ਗੱਲ ਐਂ ਪੁੱਛ ਲਓ ਵੀ ਜਿਹੜੇ ਪਹਿਲਾਂ ਉੱਥੇ ਗੁਰਦੁਆਰਾ ਸਾਹਿਬ ਚੱਲਦੇ ਨੇ, ਇਹਨਾਂ ਦੇ ਜਿਹੜੇ ਬਣਾਏ ਆ ਆਪਣਾ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ, ਠੀਕ ਹੈ ਨਾ, ਇਹ ਜਿਹੜੇ ਇਹਨਾਂ ਨੇ ਆਹ ਢਕਵੰਜ ਚੱਕਿਆ ਵਾ, ਇਹ ਪਹਿਲਾਂ ਉੱਥੇ ਵਾਲਿਆਂ ਦਾ ਹਿਸਾਬ ਲਓ ਇਹਨਾਂ ਤੋਂ ਵੀ ਉਹ ਗੋਲਕਾਂ ਦਾ ਪੈਸਾ ਕਿੱਥੇ ਜਾਂਦਾ ਵਾ। ਉਹ ਇਹਨਾਂ ਦੀਆਂ ਫਾਰਚੂਨਰਾਂ, ਮਰਸੀਡੀਜ਼ਾਂ 'ਚ ਤੇਲ ਪੈਂਦਾ ਉਹ। ਆਹ ਬਾਬਿਆਂ ਦੇ ਮਹਿੰਗੇ ਮਹਿੰਗੇ ਫੋਨ ਆਉਂਦੇ ਚੇਲਿਆਂ ਦੇ। ਆਹ ਜਿਹੜੇ ਬਾਹਰ ਡੇਰੇ ਬਣਦੇ ਆ ਨਾ, ਇਹ ਕਿਉਂ ਬਣਦੇ ਆ? ਇਹਨਾਂ ਆਪਣੇ ਚੇਲੇ PR ਕਰਾਉਣੇ ਇੱਥੇ। ਬੰਦੇ ਭੇਜਦੇ ਆ ਆਪਦੇ।
ਇਹ ਐਵੇਂ ਨਹੀਂ ਹੋ ਜਾਂਦਾ, ਇਹ ਬੰਦੇ ਭੇਜੇ ਜਾਂਦੇ ਆ ਇੱਥੇ, ਇਹ ਸਭ ਬਿਜ਼ਨਸ ਆ। ਇੱਥੇ ਪੀਆਰਾਂ ਕੀਤੀਆਂ ਜਾਂਦੀਆਂ ਇਨਵੈਸਟਮੈਂਟਾਂ ਦਿਖਾ ਕੇ। ਇਹ ਸਭ ਸਾਲਾ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਤੁਹਾਡੇ ਸਿਰੋਂ ਚੱਲਣਾ, ਪਰ ਤੁਹਾਨੂੰ ਇਹ ਚੋਂ ਇੱਕ ਆਨਾ ਨਹੀਂ ਮਿਲਣਾ। ਤੇ ਇਹ ਬਾਬਿਆਂ ਨੇ ਨਿੱਜੀ ਜਾਇਦਾਦਾਂ ਬਣਾਈਆਂ ਨੇ ਆਪਦੀਆਂ। ਇਹ ਚੰਡੀਗੜ੍ਹ ਵਾਲੇ ਜਿਹੜਾ ਇਹਦਾ ਡੇਰਾ ਬਣਿਆ, ਉਹਦੀ ਪੁੱਛ ਲਿਓ ਹਾਂ ਭਲਾ, ਇਹ ਰਜਿਸਟਰੀ ਮੰਗੋ, ਰਜਿਸਟਰੀ ਵਿਖਾ ਕਿਹਦੇ ਨਾਂ ਤੇ ਆ। ਆ ਜਿੰਨੇ ਇਹਨਾਂ ਨੇ ਉੱਥੇ ਬਣਾਏ ਆ, ਸਾਰੇ ਰਿਸ਼ਤੇਦਾਰਾਂ ਦੇ ਨਾਂ ਤੇ ਨਿਕਲਣਗੇ ਇਹਨਾਂ ਦੇ। ਆ ਚੰਡੀਗੜ੍ਹ ਵਾਲੇ ਤੇ ਤਾਂ ਹੈ ਵੀ, ਠੀਕ ਹੈ ਨਾ। ਗੱਡੀਆਂ ਦੇ ਪਲੇਟਾਂ ਚੈੱਕ ਕਰ ਲਓ ਵੀ ਗੱਡੀਆਂ ਕਿਹਨਾਂ ਦੇ ਨਾਂ ਤੇ ਨੇ, ਗੱਡੀਆਂ ਵੀ ਇਹਨਾਂ ਦੇ ਆਪਦੇ ਪਰਿਵਾਰਾਂ ਦੇ ਨਾਂ ਤੇ ਆ। ਕਿਹੜੀ ਚੀਜ਼ ਅੱਜ ਤੱਕ ਇਹਨਾਂ ਨੇ ਗੁਰੂ ਮਹਾਰਾਜ ਦੇ ਨਾਂ ਕਰਾਈ ਭਲਾ? ਸਭ ਝੂਠ ਮਾਰਦੇ ਆ, ਢਕਵੰਜ ਰਚਿਆ ਸੰਗਤ ਨੂੰ ਲੁੱਟਣ ਦਾ। ਬਚੋ ਇਹਨਾਂ ਤੋਂ, ਰੁਪਈਆ ਨਾ ਦਿਓ ਇਹਨਾਂ ਨੂੰ, ਡਾਲਰ ਤਾਂ ਦੂਰ ਦੀ ਗੱਲ ਆ। ਜਿੱਥੇ ਵੇਖਦਾ ਉੱਥੇ ਇਹਨੂੰ ਸਵਾਲ ਪੁੱਛੋ। ਕਦੇ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ ਕਿ 12 ਲੱਖ ਡਾਲਰ ਦੇ ਦਿਓ। ਕਿਉਂ? ਪਾਪਾ ਆਇਆ ਤੇਰਾ ਇੱਥੇ? ਬੇਬੇ ਦਾ।